ਪਿੰਡ ਦੇ ਸਰਪੰਚ ਸਾਹਿਬ ਸਰਦਾਰ ਬਲਵਿੰਦਰ ਸਿੰਘ ਧਾਲੀਵਾਲ ਜੀ ਦੀ ਪ੍ਰਧਾਨਗੀ ਹੇਠ ਅੱਜ ਦਾ ਇਹ ਗ੍ਰਾਮ ਸਭਾ ਦਾ ਇਜਲਾਸ ਜਿਹੜਾ ਹੋ ਰਿਹਾ ਹੈ। ਬਹੁਤ ਸਾਰੇ ਅਧਿਕਾਰੀ ਸਾਹਿਬਾਨ, ਐਸਡੀਐਮ, ਏਡੀਸੀ ਸਾਹਿਬ, ਸਾਡੇ ਬੀਡੀਓ ਸਾਹਿਬ, ਪੁਲਿਸ ਅਫਸਰ ਬਹੁਤ ਸਾਰੇ ਆਏ ਆ। ਬਹੁਤ ਆਪਣੇ ਘਰ ਆਏ ਆ। ਰੋਜ਼ ਹੀ ਪੰਜਾਬ ਦੇ ਵੱਖ-ਵੱਖ ਥਾਵਾਂ ਤੇ ਬੋਲੀ ਜਾਂਦੇ ਸੀਗੇ, ਪਰ ਅੱਜ ਜਿਸ ਧਰਤੀ ਨੇ, ਜਿੱਥੇ ਪਲੇ ਆ, ਵੱਡੇ ਹੋਏ ਆ, ਜਿਹਨੇ ਇੱਥੋਂ ਤੱਕ ਪਹੁੰਚਾਇਆ, ਜੇ ਆਪਾਂ ਅੱਜ ਮੰਤਰੀ ਹਾਂ, ਐਮਐਲਏ ਆ, ਜੋ ਕੁਝ ਵੀ ਹੈ ਪਰਮਾਤਮਾ ਜੀ ਨੇ ਜੋ ਵੀ ਦਿੱਤਾ, ਉਹਦਾ ਪਹਿਲਾ ਸਭ ਤੋਂ ਵੱਡਾ ਸਿਹਰਾ ਜਿਹੜਾ ਉਹ ਪਿੰਡ ਵਾਲਿਆਂ ਦੇ ਸਿਰ ਤੇ ਜਾਂਦਾ। ਤੁਹਾਡੀ ਮਿਹਨਤ ਨਾਲ ਤੁਸੀਂ ਸਦਾ ਹੀ ਬੜਾ ਪਿਆਰ ਦਿੱਤਾ, ਬੜਾ ਸਤਿਕਾਰ ਦਿੱਤਾ। ਔਰ ਜਦੋਂ ਵੀ ਕਦੇ ਆਪਾਂ ਨੂੰ ਪਤਾ ਹੈ ਸਾਰਿਆਂ ਨੂੰ, ਸੱਚ ਹੈ ਕਿ ਪਿੰਡਾਂ ਦੇ ਵਿੱਚ ਛੋਟੀਆਂ-ਮੋਟੀਆਂ ਸਿਆਸਤ ਦੀਆਂ ਚੀਜ਼ਾਂ ਚੱਲਦੀਆਂ ਰਹਿੰਦੀਆਂ, ਬਟ ਮੈਨੂੰ ਜਦੋਂ ਵੀ ਕਦੀ ਮੌਕਾ ਲੱਗਾ, ਮੇਰੇ ਮਾਨ ਸਨਮਾਨ ਚ ਪਿੰਡ ਵਾਲਿਆਂ ਨੇ ਕਦੀ ਵੀ ਕਿਸੇ ਗੱਲ ਦੀ ਕਮੀ ਨਹੀਂ ਛੱਡੀ। ਸਿਆਸਤ ਇੱਕ ਪਾਸੇ ਹੈ, ਸਮਾਜਿਕ ਤੌਰ ਤੇ ਕਦੀ ਵੀ ਇਹ ਭੈਣ ਭਰਾ ਨੇ ਕੋਈ ਇਦਾਂ ਦਾ ਕੰਮ ਨਹੀਂ ਕੀਤਾ ਆਪਣੇ ਨਾਲ। ਚੱਲਦੀ ਜ਼ਿੰਦਗੀ 'ਚ ਆਪਣੇ ਕੋਲ ਵੀ ਕੁਝ ਗਲਤੀਆਂ ਹੋ ਸਕਦੀਆਂ, ਹਰ ਬੰਦੇ ਕੋਲ ਹੁੰਦੀਆਂ, ਖਾਸ ਤੌਰ ਤੇ ਉਸ ਬੰਦੇ ਕੋਲ ਹੁੰਦੀਆਂ ਹੀ ਜਿਹੜਾ ਬੰਦਾ ਕੰਮ ਕਰਦਾ। ਸੋ ਚੱਲਦੀ ਜ਼ਿੰਦਗੀ ਦੇ ਵਿੱਚ ਕਿਤੇ ਹੋ ਸਕਦਾ ਆਪਣੇ ਕੋਲ ਵੀ, ਜਿੱਦਾਂ ਸਰਪੰਚ ਸਾਹਿਬ ਨੇ ਕਿਹਾ ਕਿ ਪੰਤਾਲੀ ਸਾਲ ਦੀ ਇੱਕ ਲੰਮੀ ਮਿਹਨਤ ਸੀਗੀ, ਇੰਨੇ ਲੰਮੇ ਸਮੇਂ 'ਚ ਹਰ ਬੰਦੇ ਕੋਲ ਕੋਈ ਨਾ ਕੋਈ ਗਲਤੀ ਹੋ ਜਾਂਦੀ ਹੈ, ਆਪਣੇ ਕੋਲ ਵੀ ਹੋਈ ਹੋਊਗੀ। ਉਸ ਚੀਜ਼ ਲਈ ਤੁਹਾਡੇ ਕੋਲ ਖਿਮਾ ਚਾਹੁੰਦੇ ਹਾਂ, ਕਿਉਂਕਿ ਤੁਸੀਂ ਆਪਣਾ ਪਰਿਵਾਰ ਤੇ ਆਪਣਾ ਘਰ ਹੈ। ਜੇ ਕਿਤੇ ਕੋਈ ਗਲਤੀ ਹੋ ਗਈ ਕਿ ਬੰਦੇ ਨੂੰ ਉੱਚਾ ਨੀਵਾਂ ਬੋਲਿਆ ਗਿਆ, ਕੁਛ ਵੀ ਹੈ, ਬਟ ਮੈਂ ਇੱਥੋਂ ਤੱਕ ਪਹੁੰਚ ਕੇ ਜਿਹੜੀ ਚੀਜ਼ ਸਿੱਖੀ ਆ, ਜਿਹੜੀ ਮੈਂ ਤੁਹਾਨੂੰ ਕਹਿਣੀ ਚਾਹੁੰਦਾ, ਮੈਂ ਸਾਰੇ ਪੰਜਾਬ 'ਚ ਹੀ ਇਹ ਗੱਲ ਕਹਿ ਰਿਹਾ, ਬਠਿੰਡਾ, ਮਾਨਸਾ, ਸਭ ਜ਼ਿਲ੍ਹਿਆਂ 'ਚ ਮੈਂ ਕਹਿ ਕੇ ਆਇਆ। ਸਭ ਨੂੰ ਮੈਂ ਇਹ ਗੱਲ ਕਹਿੰਦਾ ਕਿ ਯਾਰ ਪੰਜਾਬ ਦਾ ਬਹੁਤ ਨੁਕਸਾਨ ਹੋਇਆ, ਪੰਜਾਬ ਦੀ ਹਾਲਤ ਬਹੁਤ ਮਾੜੀ ਹੈ, ਹਰ ਪੱਖੋਂ ਮਾੜੀ ਹੈ, ਇਹਦੀ ਇੱਕ ਪੱਖੋਂ, ਹਰ ਪੱਖੋਂ ਮਾੜੀ ਹੈ। ਬੇਰੁਜ਼ਗਾਰੀ ਹੈ, ਨਸ਼ੇ ਹੈ, ਕਿਸਾਨਾਂ ਤੇ ਕਰਜ਼ਾ ਹੈ, ਸਰਕਾਰ ਤੇ ਕਰਜ਼ਾ ਹੈ, ਬਹੁਤ ਮੰਦੀ ਹਾਲਤ ਹੈ। ਜਿਹੜਾ ਤੁਸੀਂ ਕਹਿ ਰਹੇ ਹੋ ਦੋਵੇਂ ਬਿਲਡਿੰਗਸ ਹਸਪਤਾਲਾਂ ਦੀਆਂ, ਸਰਕਾਰੀ ਹਸਪਤਾਲਾਂ ਦਾ ਬੜਾ ਮੰਦਾ ਹਾਲ ਹੈ। ਇਹਨੂੰ ਜੇ ਠੀਕ ਕਰਨਾ, ਤੇ ਸਭ ਤੋਂ ਵੱਧ ਇਹਨੂੰ ਠੀਕ ਜਿਹੜਾ ਉਹ ਤੁਸੀਂ ਲੋਕ ਕਰ ਸਕਦੇ ਹੋ, ਜੇ ਤੁਸੀਂ ਸਹਿਯੋਗ ਕਰੋ ਇਮਾਨਦਾਰੀ ਦੇ ਨਾਲ, ਜੇ ਤੁਸੀਂ ਸਹੀ ਢੰਗ ਦੇ ਨਾਲ ਸਹਿਯੋਗ ਕਰ ਦੋ ਤੇ ਫਿਰ ਮੇਰਾ ਖਿਆਲ ਹਰ ਕੰਮ ਜਿਹੜਾ ਉਹ ਆਪਾਂ ਫਤਿਹ ਕਰ ਸਕਦੇ ਹਾਂ। ਮੈਂ ਤਾਂ ਨਾ ਪਹਿਲਾਂ ਹੀ ਕਦੀ, ਜਦੋਂ ਵੀ ਕਦੀ ਮੌਕਾ ਮਿਲਿਆ ਥੋੜਾ ਬਹੁਤਾ, ਉਦੋਂ ਵੀ ਕਦੀ ਪਿੰਡ ਨੂੰ ਪਿੱਠ ਨਹੀਂ ਦਿਖਾਈ। ਹੁਣ ਤੇ ਆਪਣੇ ਕੋਲ ਬਹੁਤ ਮੌਕਾ, ਤੁਹਾਡੇ ਕੋਲ ਆ, ਤੁਸੀਂ ਸਾਰੇ ਮੰਤਰੀ ਜੋ ਜੰਡਿਆਲੇ ਵਾਲੇ, ਤੁਹਾਡੇ ਕੋਲ ਇੱਕ ਵੱਡਾ ਮੌਕਾ। ਬਸ ਦੋ ਚੀਜ਼ਾਂ ਕਰਨੀਆਂ ਆਪਾਂ। ਜਿੱਦਾਂ ਬਹੁਤ ਸਾਰੇ ਦੋਸਤ ਬੋਲ ਕੇ ਗਏ ਆ, ਬਾਬੂ ਸਾਹਿਬ ਬੋਲ ਕੇ ਗਏ ਆ, ਚੰਗਿਆੜਾ ਸਾਹਿਬ ਬੋਲ ਕੇ ਗਏ ਆ, ਗੁੱਪੀ ਬੋਲਿਆ, ਕਾਫੀ ਬਲਾਜ ਬੋਲ ਕੇ ਗਿਆ ਮੈਂਬਰ ਸਾਹਿਬ, ਕਈ ਚੀਜ਼ਾਂ ਉਹਨਾਂ ਨੇ ਬਹੁਤ ਵਧੀਆ ਸੁਝਾਅ ਦਿੱਤੇ। ਪਰ ਇਹ ਸਭ ਚੀਜ਼ਾਂ ਆਪਾਂ ਕਰ ਸਕਦੇ ਹਾਂ। ਜਿੰਨੀਆਂ ਚੀਜ਼ਾਂ ਤੁਸੀਂ ਕਹੀਆਂ, ਹਰ ਚੀਜ਼ ਲਈ ਮੈਂ ਸਹਿਮਤ ਹਾਂ, ਹਰ ਚੀਜ਼ ਆਪਾਂ ਕਰ ਦਿਆਂਗੇ, ਇਹ ਕੋਈ ਵੱਡਾ ਕੰਮ ਨਹੀਂ ਹੈ। ਮੈਂ ਦੇਖ ਲਿਆ ਸਰਕਾਰ 'ਚ ਬਹਿ ਕੇ ਕਿ ਜੇ ਨੀਅਤ ਤੇ ਨੀਤੀ ਕਲੀਅਰ ਹੈ, ਹਰ ਅਸੰਭਵ ਤੋਂ ਸੰਭਵ ਕੰਮ ਹੋ ਸਕਦਾ। ਕੋਈ ਕੋਈ ਐਡੀ ਵੱਡੀ ਗੱਲ ਨਹੀਂ ਗੀ। ਬਟ ਇਹਦੇ ਲਈ ਇੱਕ ਕੰਮ ਤੁਹਾਡਾ ਇੱਕ ਸਹਿਯੋਗ ਦੀ ਲੋੜ ਹੈ। ਮੈਂ ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਇੱਕ ਤੇ ਆਪਣੀ ਯੂਨਿਟੀ ਜਿਹੜੀ, ਪਿੰਡ ਦੀ ਯੂਨਿਟੀ ਜਿਹੜੀ, ਵਿਕਾਸ ਦੇ ਮੁੱਦੇ ਦੇ ਉੱਤੇ ਜਿਹੜੀ ਯੂਨਿਟੀ ਹੈ, ਵਿਕਾਸ ਜਿਹੜਾ ਪਿੰਡ ਹੈ ਆਪਣਾ, ਇਹ ਬਹੁਤ ਵੱਡਾ ਪਿੰਡ ਹੈ। ਇਹ ਤਾਂ ਸਰ ਐਡਾ ਵੱਡਾ ਪਿੰਡ ਹੈ, ਇਹ ਪਿੰਡ ਦੇ ਬੜੇ ਬੰਦੇ ਫੌਜ ਦੇ ਵਿੱਚ, ਬੜੇ ਬੰਦੇ ਟੀਚਰ, ਵੱਖ ਵੱਖ ਥਾਵਾਂ ਤੇ। ਹਾਸ਼ਮ ਸ਼ਾਹ ਜੀ ਦਾ ਪਿੰਡ ਹੈ, ਬਹੁਤ ਵੱਡਾ, ਗੁਰੂ ਅਰਜਨ ਦੇਵ ਜੀ ਦੇ ਚਰਨਾਂ ਦੇ ਵਿੱਚ ਹੈ, ਬਹੁਤ ਵੱਡਾ ਪਿੰਡ ਹੈ, ਚੰਗੇ ਚੰਗੇ ਲੋਕ ਹੋਏ ਆ। ਪਰ ਨਾਲ ਨਾਲ ਬੁਰਾਈਆਂ ਵੀ ਸਾਨੂੰ ਚੰਬੜੀਆਂ ਰਹੀਆਂ। ਪਹਿਲਾਂ ਤੇ ਅਨਪੜ੍ਹਤਾ ਕਰਕੇ ਸੀਗੀਆਂ, ਹੁਣ ਇੱਕ ਬੁਰਾਈ ਆ ਗਈ ਸਾਡੇ ਕੋਲ ਨਸ਼ਿਆਂ ਦੀ। ਇੱਕ ਤਾਂ ਤੁਹਾਨੂੰ ਇਹ ਬੇਨਤੀ ਹੈ ਕਿ ਸਾਰੇ ਜਣੇ ਮਤਲਬ ਆਪਾਂ ਇਕੱਠੇ ਹੋ ਕੇ ਦੇਖੋ, ਵੋਟ ਪਾਉਣੀ ਹਰ ਇੱਕ ਨੂੰ ਆਪਣਾ ਡੈਮੋਕ੍ਰੇਟ ਹੱਕ ਹੈ, ਜਮਹੂਰੀਅਤ ਹੈ, ਕਿਸ ਬੰਦੇ ਨੇ ਕਿੱਥੇ ਪਾਉਣੀ ਹੈ, ਕਿੱਥੇ ਨਹੀਂ ਪਾਉਣੀ। ਜਦੋਂ ਇੱਕ ਮਹੀਨਾ ਰਹਿ ਗਿਆ, ਅਜੇ ਤੇ ਪੂਰੇ ਤਿੰਨ ਮਹੀਨੇ ਤੇ ਚਾਰ ਦਿਨ ਹੋਏ ਸਰਕਾਰ ਬਣੀ ਨੂੰ, ਅਜੇ ਬਹੁਤ ਲੰਬਾ ਟਾਈਮ ਆਪਣੇ ਕੋਲ। ਜਦੋਂ ਮਹੀਨਾ ਰਹਿ ਜਾਊਗਾ, ਜਿੱਥੇ ਮਰਜ਼ੀ ਵੋਟ ਪਾਓ, ਕਿਸੇ ਨੂੰ ਕੋਈ ਨਹੀਂ ਡੱਕਦਾ ਜੀ। ਕਿਸੇ ਨੇ ਕਾਂਗਰਸ ਨੂੰ ਪਾਉਣੀ ਆ ਪਾਵੇ, ਅਕਾਲੀ ਦਲ ਨੂੰ ਪਾਉਣੀ ਆ, ਬੀਜੇਪੀ ਨੂੰ ਪਾਉਣੀ ਆ, ਆਪ ਨੂੰ ਪਾਉਣੀ ਆ, ਕਿਸੇ ਨੇ ਕਾਮਰੇਡਾਂ ਨੂੰ ਪਾਉਣੀ ਆ, ਬਹੁਜਨ ਸਮਾਜ ਪਾਰਟੀ ਨੂੰ ਪਾਉਣੀ ਆ, ਜਿੱਥੇ ਵੀ ਪਾਉਣੀ। ਉਹ ਜਿਹੜਾ ਮਹੀਨਾ ਹੈ ਉਦੋਂ ਆਪਣਾ ਫਰਜ਼ ਅਦਾ ਕਰੋ ਜੋ ਵੀ ਤੁਸੀਂ ਕਰਨਾ। ਬਟ ਆ ਜਿਹੜਾ ਬਾਕੀ ਟਾਈਮ ਹੈ, ਬਾਕੀ ਟਾਈਮ ਆਪਾਂ ਸਰ ਦੇਖੋ ਪੰਜਾਬ ਦਾ ਨੁਕਸਾਨ ਕੀ ਹੋਇਆ? ਪੰਜਾਬ ਦਾ ਨੁਕਸਾਨ ਹੋਇਆ ਕਿ ਆਪਾਂ ਪਝੱਤਰ ਸਾਲ ਪਝੱਤਰ ਸਾਲ ਹੋ ਗਏ ਦੇਸ਼ ਦੀ ਆਜ਼ਾਦੀ ਨੂੰ, ਅਜੇ ਆਪਾਂ ਛੱਪੜ ਦੀ ਗੱਲ ਕਰ ਰਹੇ ਹਾਂ। ਦੁਨੀਆ ਚੰਦਰਮਾ ਤੇ ਪਹੁੰਚ ਗਈ ਹੈ, ਕਿੱਥੇ ਪਹੁੰਚ ਗਿਆ ਸੰਸਾਰ, ਪਰ ਅਜੇ ਸਾਡਾ ਪੰਜਾਬ ਛੱਪੜਾਂ, ਗਲੀਆਂ, ਨਾਲੀਆਂ ਤੇ ਫਸਿਆ। ਇਹ ਫਸਿਆ ਇਸੇ ਕਰਕੇ ਆ ਕਿ ਲੋਕਾਂ ਦੀ ਯੂਨਿਟੀ ਨਹੀਂ। ਆਪਾਂ ਬਹੁਤ ਜ਼ਬਰਦਸਤ ਢੰਗ ਦੇ ਨਾਲ ਅਕਾਲੀ ਬਣ ਜਾਂਦੇ ਹਾਂ, ਕਾਂਗਰਸੀ ਬਣ ਜਾਂਦੇ ਹਾਂ, ਆਪਾਂ ਆਪ ਵਾਲੇ ਬਣ ਜਾਂਦੇ ਹਾਂ, ਬੀਜੇਪੀ ਵਾਲੇ ਬਣ ਜਾਂਦੇ ਹਾਂ, ਕਾਮਰੇਡ ਬਣ ਜਾਂਦੇ ਹਾਂ ਆਪਾਂ। ਪਰ ਆਪਾਂ ਕਦੀ ਵੀ ਨਾ ਪੰਜਾਬ ਦੇ ਪੁੱਤ ਬਣਦੇ ਹਾਂ, ਨਾ ਕਦੀ ਆਪਣੇ ਪਿੰਡ ਦੇ ਪੁੱਤ ਬਣਦੇ ਹਾਂ। ਦੋ ਚੀਜ਼ਾਂ ਨੂੰ ਜੇ ਤੁਸੀਂ ਵੰਡਣਾ, ਆਪਣੇ ਪਿੰਡ ਦੇ ਪੁੱਤ ਬਣਨਾ ਸਭ ਤੋਂ ਪਹਿਲਾਂ ਜੀ। ਇਹ ਚੀਜ਼ ਜੇ ਬਾਕੀ ਚੀਜ਼ਾਂ ਛੱਡ ਦਿਓ, ਤੁਸੀਂ ਪਹਿਲਾਂ ਇਹ ਸੋਚੋਗੇ ਯਾਰ ਪਿੰਡ ਦਾ ਆਹ ਕੰਮ ਕਰਨਾ, ਇਹ ਕੰਮ ਹੋਣਾ ਚਾਹੀਦਾ। ਔਰ ਜਦੋਂ ਤੁਸੀਂ ਕਰਨਾ, ਸੌਖਾ ਜਿਹਾ ਕੰਮ ਹੈ ਜੀ। ਤੁਸੀਂ ਸਰਪੰਚ ਬਣ ਗਏ ਹੋ, ਐਮਐਲਏ ਬਣ ਗਏ ਹੋ, ਮੰਤਰੀ ਬਣ ਗਏ ਹੋ, ਜੋ ਵੀ ਮਰਜ਼ੀ ਬਣ ਜਾਓ, ਮੈਂਬਰ ਬਣ ਗਏ ਹੋ, ਜੇ ਤੁਸੀਂ ਦਿਲੋਂ ਵਿਕਾਸ ਚਾਹੁੰਦੇ ਹੋ ਤੇ ਆਪਣੇ ਜਦੋਂ ਆਪਾਂ ਬਣਦੇ ਹਾਂ ਉਦੋਂ ਇਹ ਤੈਅ ਕਰ ਲਓ ਕਿ ਮੈਂ ਬਣ ਗਿਆ ਪੰਜ ਸਾਲ ਲਈ, ਚਾਰ ਸਾਲ ਲਈ, ਮਹਾਰਾਜ ਹੋ ਸਕਦਾ ਦੁਬਾਰਾ ਕਿਰਪਾ ਕਰਦੇ, ਫਿਰ ਲੋਕ ਮੌਕਾ ਦੇ ਦੇਣ। ਪਰ ਆਪਣੇ ਬੰਦਿਆਂ ਨੂੰ, ਆਪਣੇ ਸਾਥੀਆਂ ਨੂੰ ਸਮਝਾਉਣ ਵਾਲੀ ਗੱਲ ਇਹ ਹੈ ਕਿ ਮੈਨੂੰ ਲੋਕਾਂ ਨੇ ਸਰਪੰਚ ਬਣਾਇਆ, ਮੈਨੂੰ ਐਮਐਲਏ ਬਣਾਇਆ, ਮੈਨੂੰ ਲੋਕਾਂ ਨੇ ਮੰਤਰੀ ਬਣਾਇਆ, ਮੈਂ ਸਾਰੇ ਨਾਲੇ ਦਾ ਐਮਐਲਏ, ਮੈਂ ਇਕੱਲਾ ਆਮ ਆਦਮੀ ਪਾਰਟੀ ਦਾ ਐਮਐਲਏ ਸੀਗਾ। ਸਰਪੰਚ ਸਾਰੇ ਪਿੰਡ ਦਾ ਸਰਪੰਚ ਹੋਣਾ ਚਾਹੀਦਾ, ਉਹ ਆਪਣੀ ਧਿਰ ਦਾ ਸਰਪੰਚ ਨਹੀਂ ਹੋਣਾ ਚਾਹੀਦਾ। ਇਸ ਕਰਕੇ ਅੱਜ ਦਾ ਜਿਹੜਾ ਇਜਲਾਸ ਆ, ਜਿਹੜੇ ਅਸੀਂ ਇਲਾਜ ਕਰ ਰਹੇ ਹਾਂ, ਇਹ ਹੁੰਦੇ ਨਹੀਂ। ਅਸੀਂ ਦੋ ਕੰਮ ਮਿੱਥੇ ਜਦੋਂ ਸਰਕਾਰ ਬਣੀ ਮਾਨ ਸਾਹਿਬ ਦੀ, ਕਿ ਇੱਕ ਨਜਾਇਜ਼ ਕਬਜ਼ੇ ਜਿਹੜੇ ਆ ਜ਼ਮੀਨਾਂ ਦੇ ਉੱਤੇ ਉਹ ਛੁਡਾਉਣੇ, ਦੂਜੀ ਗ੍ਰਾਮ ਸਭਾਵਾਂ ਜਿਹੜੀਆਂ ਉਹ ਕਰਨੀਆਂ ਪੂਰੇ ਪੰਜਾਬ ਦੇ ਵਿੱਚ। ਉਹਦਾ ਮਤਲਬ ਇਹ ਕਿ ਲੋਕਾਂ ਨੂੰ ਇਕੱਠਿਆ ਕਰਨਾ। ਉਹਦਾ ਪਹਿਲਾ ਗ੍ਰਾਮ ਸਭਾ ਦਾ ਮਤਲਬ ਇਹ ਹੈ ਕਿ ਸਮਾਜਿਕ ਤੌਰ ਤੇ ਇਕੱਠੇ ਹੋਈਏ, ਜਿਹੜੀ ਬਹੁਤ ਕੁੜੱਤਣ ਆਪੋ ਵਿੱਚ ਵੱਧ ਗਈ ਸਾਡੀ, ਕਿ ਲੋਕਾਂ ਨੂੰ ਯੂਨਾਈਟ ਕੀਤਾ ਜਾਵੇ, ਲੋਕਾਂ ਨੂੰ ਜੋੜਿਆ ਜਾਵੇ। ਯਾਰ ਸਾਡਾ ਸਰੀਕਾ ਪਾੜ ਗਿਆ ਸੀ, ਗੁਰੂ ਘਰ ਵੱਖਰੇ ਬਣਾਤੇ, ਸ਼ਮਸ਼ਾਨ ਘਾਟ ਵੱਖਰੇ ਬਣਾ ਲਏ, ਰਾਹ ਵੱਖਰੇ ਬਣਾ ਲਏ, ਕਹਿੰਦਾ ਵੋਟਾਂ ਨੇ ਬਹੁਤ ਨੁਕਸਾਨ ਕੀਤਾ ਸਾਡਾ। ਸੋ ਅਸੀਂ ਬਹੁਤ ਵਧੀਆ ਢੰਗ ਦੇ ਨਾਲ ਕਾਮਯਾਬ ਹੋਏ। ਪਹਿਲਾਂ ਅਸੀਂ ਛਪੰਜਾ ਸੌ ਏਕੜ ਜ਼ਮੀਨ ਛਡਾਈ, ਹੁਣ ਅੱਗੇ ਹੋਰ ਅਤੀ ਤੋਂ ਬਾਅਦ ਸ਼ੁਰੂ ਹੋ ਰਹੀ ਹੈ। ਔਰ ਅੱਜ ਅੱਜ ਦੇ ਸਵੇਰੇ ਮੈਨੂੰ ਪਤਾ ਲੱਗਾ ਕਿ ਸਾਡੀ ਪੰਜ ਹਜ਼ਾਰ ਦੇ ਲਾਗੇ ਗ੍ਰਾਮ ਸਭਾ ਹੋ ਗਈ ਪੂਰੇ ਪੰਜਾਬ ਦੇ ਵਿੱਚ। ਅਜੇ ਅਸੀਂ ਛੱਬੀ ਤੱਕ ਕਰਨੀ ਹੈ, ਸਾਡੇ ਕੋਲ ਤਿੰਨ ਚਾਰ ਦਿਨ ਬਾਕੀ ਹੈ। ਅਸੀਂ ਅਸੀਂ ਟੀਚਾ ਮਿੱਥ ਕੇ ਤੁਰੇ ਸੀਗੇ, ਸੱਤਰ ਪਰਸੈਂਟ ਵੀ ਕਰਾ ਗਏ। ਪਹਿਲਾਂ ਕਦੀ ਨਹੀਂ ਹੋਇਆ ਜੀ ਪੰਜਾਬ ਦੇ ਵਿੱਚ, ਕਦੀ ਕਿਸੇ ਨੇ ਗ੍ਰਾਮ ਸਭਾ ਇਸ ਲੈਵਲ ਦੀ ਨਹੀਂ ਕੀਤੀ। ਚਾਰ ਬੰਦੇ ਸੱਦੇ, ਇਕੱਠੇ ਕੀਤੇ, ਮਤੇ ਪਾਏ। ਮੈਨੂੰ ਪਤਾ, ਮੈਂ ਵੀ ਸਰਪੰਚ ਰਿਹਾ, ਬਲਬੀਰ ਵੀ ਰਿਹਾ, ਬਲਵਿੰਦਰ ਰਿਹਾ, ਮੰਗਲ ਸੋਨੀ ਵੀ ਰਹੇ। ਸਾਨੂੰ ਪਤਾ ਕਿ ਕੀ ਕਰਦੇ ਆਪਾਂ। ਗ੍ਰਾਮ ਸਭਾ ਸੱਦੀ, ਦੋ ਚਾਰ ਬੰਦੇ ਸੈਕਟਰੀ ਸਾਹਿਬ ਆਏ, ਮਤਾ ਪਾਇਆ, ਮੁੜ ਕੇ ਰਜਿਸਟਰ ਤੇ ਲੋਕਾਂ ਕੋਲ ਸਾਈਨ ਕਰਾਏ। ਆਹ ਜਿਹੜੀ ਚੀਜ਼ ਅਸੀਂ ਕੀਤੀ ਆ ਕਿ ਵੀਡੀਓਗ੍ਰਾਫੀ, ਫੋਟੋਗ੍ਰਾਫੀ, ਮਤਲਬ ਓਪਨ ਕਰੋ, ਲੋਕਾਂ ਨੂੰ ਪੁੱਛੋ ਲੋਕਾਂ ਦੇ ਮਸਲੇ, ਇਹ ਇੰਨਾ ਵਧੀਆ ਕੰਮ ਹੋਇਆ ਕਿ ਜੇ ਅਸੀਂ ਪੰਜਾਬ ਦੇ ਸੱਤ ਹਜ਼ਾਰ ਪਿੰਡ ਚ ਵੀ ਕਰ ਗਏ ਤਾਂ ਸਮਝ ਲਓ ਇੱਕ ਬਹੁਤ ਵੱਡਾ ਮੈਸੇਜ ਆ ਪੰਜਾਬ ਦੇ ਲੋਕਾਂ ਨੂੰ। ਸੋ ਮੇਰੀ ਤੁਹਾਨੂੰ ਬੇਨਤੀ ਹੈ ਕਿ ਇੱਕ ਤਾਂ ਤੁਸੀਂ ਰਲ ਕੇ ਆਓ, ਆਪੇ ਕਰੋ। ਅੱਗੇ ਇੱਕ ਦਿਨ ਜ਼ਿਆਦਾ ਮੰਗਲ ਹੋਣੀ ਗਏ ਸੀਗੇ, ਬਲਬੀਰ ਹੋਣੀ ਵੀ ਗਏ ਸੀ ਮੇਰੇ ਕੋਲ। ਮੈਂ ਇਹਨਾਂ ਨੂੰ ਉਦੋਂ ਵੀ ਬੇਨਤੀ ਕੀਤੀ ਸੀ ਕਿ ਤੁਸੀਂ ਛੇ ਸੱਤ ਬੰਦਿਆਂ ਦੀ ਆਪਣੀ ਸਾਂਝੀ ਇੱਕ ਕਮੇਟੀ ਬਣਾਓ। ਉਹ ਕਮੇਟੀ ਜਿਹੜੀ ਆ, ਜੋ ਵੀ ਸਭ ਤੁਸੀਂ ਫੈਸਲਾ ਕਰੋ, ਸਰਪੰਚ ਸਾਹਿਬ ਦੀ ਅਗਵਾਈ 'ਚ ਬਣਾਓ। ਸਰਪੰਚ ਸਾਹਿਬ ਪਿੰਡ ਦੇ ਲੋਕਾਂ ਦੇ ਚੁਣੇ ਆ, ਇਹਨਾਂ ਦੀ ਅਗਵਾਈ 'ਚ ਬਣਾਓ। ਸੱਤ ਬਣਾ ਲਓ, ਨੌ ਬਣਾ ਲਓ, ਗਿਆਰਾਂ ਬਣਾ ਲਓ। ਕੋਈ ਬੰਦਾ ਇਤਰਾਜ਼ ਨਾ ਕਰੇ ਕਿ ਮੈਨੂੰ ਪੁੱਛਿਆ ਸੀਗਾ ਜੀ। ਸਾਨੂੰ ਕੋਈ ਮੈਨੂੰ ਕੋਈ ਇਸ ਗੱਲ ਨਾਲ ਨਹੀਂ, ਜਦੋਂ ਮਰਜ਼ੀ ਪਾਓ, ਪਰ ਬੰਦੇ ਬੈਠ ਕੇ ਫੈਸਲਾ ਕਰ ਲੈਣ ਕਿ ਯਾਰ ਅਸੀਂ ਆਹ ਕਰਨਾ। ਜਿੰਨੀਆਂ ਚੀਜ਼ਾਂ ਬੋਲੀਆਂ ਆ, ਜਿੰਨੀਆਂ ਚੀਜ਼ਾਂ ਤੁਸੀਂ ਬੋਲੀਆਂ, ਇੱਕ ਚੀਜ਼ ਤੋਂ ਬਿਨਾਂ ਕਿ ਕਾਲਜ ਜਿਹੜਾ ਬਲਾਜ ਹੋਣੀ ਕਹਾ ਕੇ ਗਏ, ਉਹ ਚੀਫ ਮਿਨਿਸਟਰ ਕੋਲ ਮਨਜ਼ੂਰੀ ਲੈਣ ਦੀ ਲੋੜ ਹੈ, ਬਾਕੀ ਸਭ ਮੈਂ ਹੀ ਕਰ ਸਕਦਾ। ਕੋਈ ਕੋਈ ਕਿਤੇ ਮਨਜ਼ੂਰੀ ਲੈਣ ਦੀ ਲੋੜ ਨਹੀਂ, ਸਭ ਮੇਰੇ ਮਹਿਕਮੇ ਦੇ ਅੰਡਰ ਆਉਂਦੀ ਹੈ, ਮੈਂ ਹੀ ਇਹਨੂੰ ਫੰਡਿੰਗ ਕਰ ਸਕਦਾ ਬਾਕੀ ਚੀਜ਼ਾਂ ਨੂੰ। ਸਿਰਫ ਜਦੋਂ ਕਾਲਜ ਬਣਾਉਣਾ ਉਦੋਂ ਚੀਫ ਮਿਨਿਸਟਰ ਨੇ, ਕੈਬਨਿਟ ਨੇ ਉਹਦੀ ਮਨਜ਼ੂਰੀ ਦੇਣੀ ਆ। ਬਾਕੀ ਚੀਜ਼ਾਂ ਸਾਰੀਆਂ ਜਿਹੜੇ ਪੈਸੇ ਚਾਹੀਦੇ ਆ, ਜੋ ਕੁਝ ਵੀ ਆ, ਉਹ ਸਭ ਚੀਜ਼ਾਂ ਤੁਹਾਨੂੰ ਮਤਲਬ ਆਟੋਮੈਟਿਕਲੀ ਆਪਾਂ ਹੀ ਦੇ ਸਕਦੇ ਹਾਂ। ਇੱਕ ਤਾਂ ਆਪਣੀ ਕਮੇਟੀ ਜਿਹੜੀ ਆ ਉਹ ਬਣਾ ਲਓ। ਇੱਕ ਤੁਸੀਂ ਮੇਰੀ ਹੱਥ ਜੋੜ ਕੇ ਤੁਹਾਨੂੰ ਬੇਨਤੀ, ਔਖਾ ਕੰਮ, ਔਖਾ ਵੈਸੇ ਬਹੁਤ ਔਖਾ ਕੰਮ ਆ। ਸਵੇਰੇ ਮੇਰਾ ਸਵੇਰੇ ਵੀ ਅੱਜ ਮੂਡ ਖਰਾਬ ਸੀਗਾ, ਕੋਈ ਬੰਦਾ ਭੁੱਕੇ ਵਾਲੀ ਤੋਂ ਚੁੱਕਿਆ ਗਿਆ ਤੇ ਬਹੁਤ ਬੰਦੇ ਆਏ ਸੀਗੇ ਜੀ, ਇਹਨੂੰ ਛਡਾਓ, ਨਸ਼ਾ ਵੇਚਦਾ। ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਯਾਰ ਮੇਰਾ ਆਪਣਾ ਭਤੀਜਾ ਬੱਤੀ ਸਾਲ ਦਾ ਮਰਿਆ ਨਸ਼ੇ ਨਾਲ, ਮੈਂ ਨਸ਼ੇ ਵਾਲੇ ਤੇ ਨਹੀਂ ਜਾਣਾ ਭਾਵੇਂ ਜੋ ਮਰਜ਼ੀ ਹੋਵੇ। ਮੇਰੀ ਤੁਹਾਨੂੰ ਇੱਕ ਬੇਨਤੀ ਜੀ, ਜੇ ਵੋਟਾਂ ਵਾਟਾਂ ਛੱਡ ਦਈਏ ਆਪਾਂ, ਵੋਟਾਂ ਦਾ ਉਦੋਂ ਕੰਮ ਕਰਾਂਗੇ ਜਦੋਂ ਇਲੈਕਸ਼ਨ ਆ ਜਾਊ। ਜਿਹੜੇ ਨਸ਼ਾ ਵੇਚਦੇ ਆ, ਨਸ਼ੇ ਤੋਂ ਮਤਲਬ ਇਹ ਨਹੀਂ ਕਿ ਜਿਹੜੇ ਸਮੈਕ ਵੇਚਦੇ ਆ, ਜਿਹੜੇ ਸ਼ਰਾਬ ਵੇਚਦੇ ਆ, ਸਮੈਕ ਵੇਚਦੇ ਆ, ਪਲੀਜ਼ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਕਿ ਯਾਰ ਇਹਨਾਂ ਦੀ ਮਦਦ ਨਾ ਕਰੋ। ਇਹਨਾਂ ਨੂੰ ਮਦਦ ਕਰੋਗੇ ਤਾਂ ਆਪਣੇ ਪਿੰਡ ਦੇ ਵਿੱਚ ਕਿੰਨਾ ਨੁਕਸਾਨ ਹੋਊਗਾ। ਤੁਹਾਡੇ ਕੋਲ ਦੋ ਚੀਜ਼ਾਂ ਮੈਂ ਮੰਗਦਾ, ਬਾਕੀ ਸਭ ਮੈਂ ਪੂਰੀਆਂ ਕਰ ਦੂੰਗਾ, ਕੋਈ ਚੱਕਰ ਨਹੀਂ। ਦੋ ਚੀਜ਼ਾਂ, ਇੱਕ ਤਾਂ ਮਤਲਬ ਨਸ਼ਿਆਂ ਵਾਲੇ ਇਹਨੂੰ ਬੰਦ ਕਰਨਾ ਆਪਣੇ ਪਿੰਡ ਚੋਂ ਬੰਦ ਤਾਂ ਹੋ ਸਕਦਾ ਜੇ ਤੁਸੀਂ ਇਕੱਠੇ ਹੋ, ਇਹਨਾਂ ਦੀ ਸਪੋਰਟ ਵੀ ਕਰੋਗੇ। ਦੂਜਾ, ਪਿੰਡ ਦੇ ਵਿਕਾਸ ਲਈ ਆਪਣੀ ਕਮੇਟੀ ਬਣਾਓ, ਜੋ ਚਾਹੀਦਾ। ਅੱਜ ਤੁਸੀਂ ਕਿਹਾ, ਉਸ ਵੇਲੇ ਮੈਂ ਕਹਿ ਦਿੱਤਾ ਕਿ ਛੱਪੜ ਸ਼ੁਰੂ ਕਰ ਦਿਓ ਜੀ, ਜਿੰਨੇ ਪੈਸੇ ਆ ਛੱਪੜਾਂ ਦੇ ਲਾ ਦਿਓ, ਸਵੇਰੇ ਸ਼ੁਰੂ ਕਰ ਦਿਓ ਜੀ। ਸਰ ਜੀ, ਛੱਪੜਾਂ ਦੇ ਸਵੇਰੇ ਜਿੰਨੇ ਪੈਸੇ ਆ ਸ਼ੁਰੂ ਕਰ ਦਿਓ, ਜਿੰਨੇ ਪੈਸੇ ਹੈਗੇ ਆ ਸਰਪੰਚ ਸਾਹਿਬ ਕੋਲ ਉਹ ਲਾਓ, ਜਿਹੜੇ ਨਹੀਂ ਹੈਗੇ ਉਹ ਮੈਨੂੰ ਦੱਸੋ, ਮੈਂ ਤੁਹਾਨੂੰ ਪੈਸੇ ਦੇ। ਸਮਝੇ ਕਿ ਨਹੀਂ ਗੱਲ? ਆਪਾਂ ਇੱਕ ਜਿਹੜਾ ਮਤਲਬ ਪਿੰਡ ਦੇ ਅੰਦਰ ਸਟੇਡੀਅਮ ਆਪਣੇ ਕੋਲ ਹੈਗਾ, ਸਿਵਲ ਬੋਲ ਕੇ ਗਿਆ ਕਿ ਸਟੇਡੀਅਮ ਸੜਕ ਤੇ ਹੋਣਾ ਚਾਹੀਦਾ। ਵੇਖੋ, ਮੈਂ ਤਾਂ ਪੈਸੇ ਦੇਣੇ ਆ, ਜਿੱਥੇ ਆਖੋਗੇ ਮੈਂ ਦੇ ਦੂੰਗਾ। ਅਸੀਂ ਸਾਡੇ ਕੋਲ ਪੰਜਾਹ ਪੰਜਾਹ ਲੱਖ ਰੁਪਇਆ ਸਟੇਡੀਅਮ ਲਈ ਦਿੰਦੇ ਹਾਂ, ਜਦੋਂ ਕਹੋਗੇ ਮੈਂ ਦੇ ਦੂੰਗਾ। ਪਰ ਇਹ ਤੁਹਾਡੀ ਬੱਤੀ ਦਾ ਮਸਲਾ, ਪਹਿਲਾਂ ਆਪਣੀ ਬੱਤੀ 'ਚ ਬੈਠ ਕੇ ਤੁਸੀਂ ਗੱਲ ਕਰ ਲਓ, ਜੇ ਤੁਸੀਂ ਜ਼ਮੀਨ ਦੇਣਾ ਚਾਹੁੰਦੇ ਹੋ ਫਿਰ ਸਰਪੰਚ ਸਾਹਿਬ ਨਾਲ ਗੱਲ ਕਰ ਲਓ। ਸਰਪੰਚ ਸਾਹਿਬ ਉਹਦੀ ਜ਼ਮੀਨ ਵਟਾ ਦਿੰਦੇ ਆ ਤੇ ਆਪਾਂ ਨੂੰ ਕੋਈ ਗੱਲ ਨਹੀਂ, ਉਸੇ ਵੇਲੇ ਗ੍ਰਾਂਟ ਦੇ ਦਿਆਂਗੇ। ਇਹ ਤੁਹਾਨੂੰ ਕੋਈ ਮੇਰੇ ਵੱਲੋਂ ਕੋਈ ਨਹੀਂ ਲਾਮਾ। ਇਹ ਸਰਪੰਚ ਸਾਹਿਬ ਤੇ ਇਹ ਪੱਤੀ ਵਾਲੇ ਜਥੇਦਾਰ ਮੰਗਲ ਸਿੰਘ ਹੋਣੀ ਸਾਰੇ ਬੈਠੇ ਆ, ਇਹ ਇਹ ਤੁਸੀਂ ਫੈਸਲਾ ਕਰ ਲਓ, ਇਹ ਆਪਾਂ ਬਣਾ ਦਿਆਂਗੇ। ਇਸ ਤੋਂ ਇਲਾਵਾ ਆਹ ਦੋਵਾਂ ਬਿਲਡਿੰਗਾਂ ਦੇ ਪੈਸੇ ਜਿਹੜੇ ਆ ਮਨਜ਼ੂਰ ਹੋ ਗਏ ਆ, ਇਹ ਆਪਾਂ ਜਲਦੀ ਇਹਨਾਂ ਨੂੰ ਸ਼ੁਰੂ ਕਰਾ ਰਹੇ ਹਾਂ। ਸਾਹਿਬ ਵੀਰ ਨੇ ਕਿਹਾ ਕਿ ਸੁਸਾਇਟੀ ਦੀ ਬਿਲਡਿੰਗ ਜਿਹੜੀ ਹੈ ਉਹ ਪੱਕੀ ਹੋਣੀ ਚਾਹੀਦੀ ਹੈ। ਉਹਦੇ ਲਈ ਬਸ ਇੱਕ ਸਾਬੀ ਵੀਰ ਜੀ ਇੱਕ ਮਤਾ ਚਾਹੀਦਾ ਸੁਸਾਇਟੀ, ਇੱਕ ਮਤਾ ਪਾ ਦਿਓ, ਉਹ ਮਤਾ ਪਾ ਕੇ ਮੈਨੂੰ ਦੇ ਦਿਓ ਕਿ ਸਾਡੀ ਬਿਲਡਿੰਗ ਜਿਹੜੀ ਹੈ ਜੀ ਉਹ ਉਹ ਮਤਲਬ ਕਿ ਯੋਗ ਨਹੀਂ ਰਹੀ ਹੁਣ ਤੇ ਉਹਨੂੰ ਢਾਹ ਕੇ ਦੁਬਾਰਾ ਉਹਦੇ ਪੈਸੇ ਮੈਂ ਤੁਹਾਨੂੰ ਦਵਾ ਦੂੰਗਾ, ਕੋਈ ਚੱਕਰ ਨਹੀਂ। ਚੀਮਾ ਸਾਹਿਬ ਕੋ ਮਹਿਕਮਾ ਉਹਦਾ ਮਤਾ ਪਾ ਦਿਓ, ਤੁਹਾਡਾ ਉਹ ਕੰਮ ਹੋ ਗਿਆ, ਸਮਝੇ ਕਿ ਗੱਲ? ਅੱਛਾ, ਦੂਜੀ ਗੱਲ ਇਹ ਆ ਕਿ ਜਿਹੜੀ ਸਿਮਰ ਬੋਲ ਕੇ ਗਿਆ ਉਹ ਵੀ ਗੱਲ ਬਹੁਤ ਜ਼ਰੂਰੀ ਹੈ। ਜਿਹੜਾ ਪਿੰਡ ਦਾ ਵਿਕਾਸ ਹੈ ਕਿੱਥੇ ਰੁਕਦਾ ਆ ਕੇ? ਪਿੰਡ ਦਾ ਵਿਕਾਸ ਉੱਥੇ ਆ ਕੇ ਰੁਕ ਜਾਂਦਾ ਜਦੋਂ ਆਪਾਂ ਸਰਪੰਚਾਂ ਨਾਲ, ਮੈਂਬਰਾਂ ਨਾਲ ਜਿੱਦਾਂ ਕਰਦੇ ਹਾਂ ਕਿ ਅਸੀਂ ਤਾਂ ਖਾਲਾ ਨਹੀਂ ਖਾਲਣ ਦੇਣਾ ਜੀ, ਇਹ ਸਾਡੀ ਪੈਲੀ ਦੇ ਵਿੱਚ ਆ ਜੀ, ਅਸੀਂ ਆਹ ਥੜਾ ਨਹੀਂ ਢਾਉਣ ਦੇਣਾ ਜੀ। ਸਰ ਇਹ ਇਹ ਬਹੁਤ ਮਾੜੀ ਗੱਲ ਹੈ। ਮੈਂ ਮੈਂ ਤੇ ਸਰਪੰਚ ਸਾਹਿਬ ਤੁਹਾਡੇ ਨਾਲ ਹਾਂ। ਇੱਕ ਸਾਲ ਦੇਖੋ, ਆਪਣੇ ਮਨ 'ਚ ਇਹ ਗੱਲ ਧਾਰ ਲਓ ਕਿ ਮੈਨੂੰ ਇਸ ਬੰਦੇ ਨੇ ਵੋਟ ਪਾਈ ਆ ਕਿ ਨਹੀਂ ਪਾਈ। ਇਸ ਵੇਲੇ ਸਵਾਲ ਪਿੰਡ ਦੇ ਗੰਦੇ ਪਾਣੀ ਦਾ ਆਇਆ, ਵੋਟਾਂ ਫਿਰ ਦੇਖਾਂਗੇ ਪੌਣੇ ਪੰਜ ਸਾਲ ਬਾਅਦ ਕਿੰਨੇ ਕਿਹਨੂੰ ਪਾਉਣੀ, ਜਿੱਥੇ ਮਰਜ਼ੀ ਪਾ ਦਿਓ, ਕੋਈ ਚੱਕਰ ਨਹੀਂਗਾ। ਸਾਡੇ ਕੋਲ ਪਰਮਿਟ ਨਹੀਂਗਾ ਕਿ ਅਸੀਂ ਸਾਰੀ ਉਮਰ ਐਮਐਲਏ ਬਣਨਾ, ਸਰਪੰਚ ਇਹੀ ਬਣਨਾ, ਨਵੀਆਂ ਚੀਜ਼ਾਂ ਚੱਲਦੀਆਂ ਰਹਿੰਦੀਆਂ। ਪਰ ਇਹ ਗੱਲ ਤੈਅ ਕਰ ਲਓ ਕਿ ਜਿੱਥੇ ਵੀ ਕੋਈ ਬੰਦਾ ਡੱਕਦਾ ਸਰ, ਉੱਥੇ ਸਾਰੇ ਇਕੱਠੇ ਹੋ ਜਾਓ ਕਿ ਨਹੀਂ ਜੀ, ਇੱਥੇ ਇੱਥੇ ਇਹਨੂੰ ਕਰੋ ਜੀ, ਪਾਸੇ ਕਰੋ। ਚਾਹੇ ਕਿਸੇ ਦੀ ਨਾਲੇ 'ਚ ਜ਼ਮੀਨ ਹੈ, ਜ਼ਮੀਨ 'ਚ ਨਾਲਾ, ਕਿਸੇ ਨੇ ਡੱਕਿਆ, ਆਹ ਸੜਕ ਤੇ ਪਾਣੀ ਖਲੋਤਾ ਹੁੰਦਾ ਰੋਜ਼ ਹੀ, ਕਿਸੇ ਨੇ ਡੱਕਿਆ ਕੋਡੋ ਢਾਹ ਦਿਓ, ਪਰ ਢਾਇਓ ਕੋਡੋ। ਇਹ ਨਹੀਂ ਮਨ 'ਚ ਰੱਖਣਾ ਕਿ ਆਹ ਆਪ ਵਾਲਾ, ਆਹ ਕਾਂਗਰਸੀ ਆ, ਅਕਾਲੀ ਆ, ਆਹ ਕਾਂਗਰਸ ਆ, ਬੀਜੇਪੀ ਵਾਲਾ, ਇਹਦੀ ਢਾਹ ਦਈਏ, ਇਹਦੀ ਰਹਿਣ ਦਈਏ। ਸਰ ਇਹ ਚੀਜ਼ਾਂ ਬੰਦ ਕਰ ਦਿਓ। ਬਸ ਇੱਕੋ ਚੀਜ਼ ਰੱਖਿਓ ਕਿ ਮੇਰੇ ਪਿੰਡ ਦਾ ਗੰਦਾ ਪਾਣੀ ਆ, ਮੈਂ ਇਸ ਪਾਣੀ ਨੂੰ ਕੱਢਣਾ। ਮੇਰੇ ਅੱਗੇ ਮੇਰੀ ਦੁਕਾਨ ਆ, ਉਹ ਵੀ ਢਾਹ ਦਿਓ। ਮੇਰੇ ਅੱਗੇ ਮੇਰਾ ਨਾਲਾ, ਉਹ ਮੈਂ ਬੰਦ ਕੀਤਾ, ਉਹ ਵੀ ਢਾਹ ਦਿਓ। ਮੇਰੇ ਅੱਗੇ ਮੇਰੀ ਪੈਲੀ 'ਚ ਨਾਲਾ, ਉਹ ਵੀ ਕੱਢ ਦਿਓ। ਇਹ ਕੱਢਣਾ ਪੈਣਾ ਜੇ। ਦੇਖੋ ਪਾਣੀ ਦਾ ਸਵਾਲ ਏਦਾਂ ਦਾ ਨਾ, ਅੱਜ ਨਹੀਂ ਕਰੋਗੇ, ਕੱਲ੍ਹ ਨਹੀਂ ਕਰੋਗੇ, ਇੱਕ ਨਾ ਇੱਕ ਦਿਨ ਤੁਹਾਨੂੰ ਮੈਦਾਨ 'ਚ ਆਉਣਾ ਹੀ ਪੈਣਾ, ਕਿਉਂਕਿ ਕਿੰਨਾ ਕੁ ਚਿਰ ਤੁਸੀਂ ਗੰਦਾ ਪਾਣੀ ਇੱਥੇ ਆਪਣੇ ਨਿਆਣਿਆਂ ਨੂੰ ਦੇ ਦੋਗੇ? ਤੁਹਾਡੀਆਂ ਪਾਈਪਾਂ 'ਚ ਜਾਣਾ ਸ਼ੁਰੂ ਹੋ ਜਾਣਾ, ਲੋਕਾਂ ਨੇ ਬਿਮਾਰੀਆਂ ਨਾਲ ਮਰਨਾ। ਤੇ ਜ਼ਿੰਮੇਵਾਰ ਕੌਣ ਹੈ? ਜ਼ਿੰਮੇਵਾਰ ਅਸੀਂ ਲੋਕ ਹਾਂ ਜਿਹੜੇ ਵੋਟਾਂ ਮੰਗਦੇ ਲੋਕਾਂ ਤੋਂ। ਅਸੀਂ ਜ਼ਿੰਮੇਵਾਰ ਹਾਂ ਜਿਹੜੇ ਵੋਟਾਂ ਮੰਗਦੇ ਹਾਂ। ਅਸੀਂ ਵੋਟਾਂ ਦੇ ਹਿਸਾਬ ਨਾਲ ਜੇ ਵਿਕਾਸ ਕਰਾਂਗੇ ਫੇਰ ਨਹੀਂ ਜੇ ਵਿਕਾਸ ਹੋਣਾ। ਜਦੋਂ ਇੱਕ ਮਹੀਨਾ ਰਹਿ ਗਿਆ ਸਰ, ਜਿੰਨੇ ਵੀਰ ਸੌ ਲੋਕੋਕੇ ਨੂੰ ਪਾਉਣੀ ਉਹਨੂੰ ਪਾ ਦਿਓ, ਜਿੰਨੇ ਸਰਕਾਰੀਆ ਸਾਹਿਬ ਨੂੰ ਪਾਉਣੀ ਵੋਟ ਉਹਨੂੰ ਪਾ ਦਿਓ, ਜਿੰਨੇ ਬਲਦੇਵ ਮਿਆਦੀ ਵਾਲੇ ਨੂੰ ਪਾਉਣੀ ਉਹਨੂੰ ਪਾ ਦਿਓ। ਪਰ ਸਰ ਬਾਕੀ ਟਾਈਮ ਤੇ ਪਿੰਡ ਦੇ ਪੁੱਤ ਬਣੀਏ ਆਪਾਂ। ਤੁਹਾਨੂੰ ਮੈਂ ਵੋਟ ਨਹੀਂ ਕਹਿਣ ਆਉਂਦਾ ਜੀ, ਭਾਵੇਂ ਜੋ ਮਰਜ਼ੀ ਹੋਵੇ। ਤੁਹਾਨੂੰ ਮੈਂ ਵੋਟ ਨਹੀਂ ਕਹੂੰਗਾ ਕਿ ਇਹਨੂੰ ਵੋਟ ਪਾ ਦਿਓ, ਪਰ ਮੈਂ ਤੁਹਾਨੂੰ ਕਹੂੰਗਾ ਕਿ ਯਾਰ ਇਕੱਠੇ ਹੋ ਜਾਓ, ਹੁਣ ਮੌਕਾ ਮਿਲਿਆ ਜੇ, ਬਹੁਤ ਜ਼ਬਰਦਸਤ ਮੌਕਾ। ਇਹ ਮੌਕਾ ਬਾਰ-ਬਾਰ ਨਹੀਂ ਮਿਲਦਾ। ਕਦੀ ਜ਼ਿੰਦਗੀ 'ਚ ਮਹਾਰਾਜ ਨੇ ਕਿਰਪਾ ਕੀਤੀ ਹੈ, ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਕਿ ਆਪਾਂ ਨੂੰ ਮੌਕਾ ਮਿਲ ਗਿਆ। ਇਹ ਪੋਲੀਟੀਕਲ ਮੌਕਿਆਂ ਦਾ ਪਤਾ ਨਹੀਂ ਕਦੋਂ ਮਿਲਦੇ ਆ, ਕਦੋਂ ਨਹੀਂ ਮਿਲਦੇ, ਪਰ ਇਸ ਮੌਕੇ ਦਾ ਫਾਇਦਾ ਲੈਣਾ ਉਹ ਤੁਸੀਂ ਲੈ ਸਕਦੇ ਹੋ ਇਕੱਠੇ ਹੋ ਕੇ ਕਮੇਟੀ ਬਣਾ ਕੇ। ਸਰ ਜੋ ਕਹੋਗੇ ਜੀ, ਕਾਲਜ ਵੀ ਬਣਾ ਦਿਆਂਗੇ, ਤੁਹਾਡੇ ਹਸਪਤਾਲ ਵੀ ਬਣਾ ਦਿਆਂਗੇ, ਤੁਹਾਡੇ ਛੱਪੜ ਵੀ ਸਵੇਰੇ ਸ਼ੁਰੂ ਕਰਾ ਦਿਆਂਗੇ, ਗਲੀਆਂ ਦਾ ਜਿਹੜਾ ਇੱਕ ਦੋ ਕੰਮ ਰਹਿੰਦੇ ਆ ਉਹ ਵੀ ਕਰਾ ਦਿਆਂਗੇ, ਸਭ ਨਾਲਾ ਵੀ ਕਢਾ ਦਿਆਂਗੇ। ਬਸ ਦੋ ਚੀਜ਼ਾਂ ਤੁਹਾਡੇ ਕੋਲ ਮੰਗੀਆਂ, ਇੱਕ ਨਸ਼ੇ ਵਾਲੀ ਦੀ ਸਪੋਰਟ ਨਾ ਕਰਿਓ, ਇੱਕ ਜਿੰਨੇ ਚਿਰ ਵੋਟਾਂ ਨਹੀਂ ਹੁੰਦੀਆਂ ਆਪਣੀ ਯੂਨਿਟੀ ਰੱਖਿਓ। ਜੇ ਕਿਤੇ ਕੰਮ ਕਰਦੇ ਆ ਮੇਰੇ ਕੋਲ ਇਸ ਤੋਂ ਪਹਿਲਾਂ ਕਿਸੇ ਵੀ ਭਰਾ ਨੂੰ ਉੱਚਾ ਨੀਵਾਂ ਬੋਲਿਆ ਗਿਆ ਹੋਵੇ, ਖੁਦ ਜਦੋਂ ਦੇ ਬਲਵਿੰਦਰ ਹੋਣੀ ਲੱਗੇ ਆ ਉਦੋਂ ਦੇ ਅਸੀਂ ਤਾਂ ਪਿੰਡ ਹੀ ਦੀ ਦਖਲਅੰਦਾਜ਼ੀ ਨਹੀਂ ਕੀਤੀ, ਮੈਂ ਕਿਹਾ ਕਿਸੇ ਦੀ ਨਹੀਂ ਕੀਤੀ, ਇਹਨਾਂ ਨੇ ਆਪਣੀ ਮਰਜ਼ੀ ਨਾਲ ਬਣਾਇਆ ਔਰ ਬਣਾਇਆ ਵੀ ਵਧੀਆ, ਹਰ ਇੱਕ ਦੀਆਂ ਬਣਾਈਆਂ ਇਹਨਾਂ ਨੇ, ਕਿਸੇ ਨੂੰ ਮੈਂ ਆਖਿਆ ਇਤਰਾਜ਼ ਨਹੀਂ ਕਰਨਾ ਚਾਹੀਦਾ, ਵਧੀਆ ਇਹਨਾਂ ਨੇ ਗਲੀਆਂ ਦਾ ਕੰਮ ਕੀਤਾ। ਸੋ ਜਦੋਂ ਕੰਮ ਹੁੰਦਾ ਆਪਾਂ ਨੂੰ ਅੜਿੱਕਾ ਨਹੀਂ ਡਾਉਣਾ ਚਾਹੀਦਾ। ਹੁਣ ਜਿਹੜੀਆਂ ਗ੍ਰਾਂਟਾਂ ਬੰਦ ਹੋਈਆਂ ਪੂਰੇ ਪੰਜਾਬ 'ਚ ਹੀ ਬੰਦ ਹੋ ਗਈਆਂ ਸੀਗੀਆਂ, ਇਕੱਲੇ ਇੱਥੇ ਨਹੀਂ ਬੰਦ ਹੋਈਆਂ, ਸਾਰਾ ਪੰਜਾਬ ਹੀ, ਕਿਉਂਕਿ ਜਦੋਂ ਚੰਨੀ ਸਾਹਿਬ ਗਏ ਜਾਂਦੇ ਜਾਂਦੇ ਕਈ ਗ੍ਰਾਂਟਾਂ ਗਲਤ ਵੰਡ ਗਏ, ਉਹਦੀ ਇਹੀ ਕੈਲਕੂਲੇਸ਼ਨ ਕਰਨ ਦੇ ਕਿ ਕਿੱਥੇ ਕਿੱਥੇ ਪੈਸਾ ਪਿਆ, ਲਗਭਗ ਹੋ ਗਈ ਹੈ, ਜਿੱਥੇ ਜਿੱਥੇ ਹੋ ਗਈ ਉੱਥੇ ਕਹੀ ਜਾਂਦੇ ਕਿ ਕੰਮ ਸਟਾਰਟ ਕਰ ਦਿਓ। ਇੱਥੇ ਵੀ ਕਹਿਤਾ ਬੀਡੀਓ ਸਾਹਿਬ ਨੂੰ ਆਪਣਾ ਕੰਮ ਸਟਾਰਟ ਕਰੋ, ਸਰ ਜੋ ਮੰਗੋਗੇ ਉਹੀ ਮਿਲੂਗਾ। ਹੱਥ ਜੋੜ ਕੇ ਬੇਨਤੀ ਜੇ ਕਿ ਆਪਣੀ ਡਿਊਟੀ ਰੱਖਿਓ ਤੇ ਨਸ਼ਿਆਂ ਵਾਲਿਆਂ ਦੇ ਕਰੋ। ਬਲਰਾਜ ਹੋਣੀ ਬੋਲ ਕੇ ਗਏ, ਮੇਰਾ ਜਮਾਤੀ ਆ, ਮੇਰਾ ਭਰਾ ਆ, ਮੈਂ ਤਾਂ ਕਈ ਵਾਰ ਉਹਨਾਂ ਨਾਲ ਲੜਦਾ, ਮੈਂ ਕਿਹਾ ਯਾਰ ਹੋਰ ਜੋ ਮਰਜ਼ੀ ਕੰਮ ਕਰੋ, ਜਿੱਥੇ ਮਰਜ਼ੀ ਜਾਓ, ਜਿਹੜੀ ਮਰਜ਼ੀ ਪੋਲਿਟਿਕਸ ਕਰੋ, ਪਰ ਇਹ ਨਸ਼ੇ ਵੇਚਣ ਵਾਲੇ ਕਿਸੇ ਦੇ ਮਿੱਤ ਨਹੀਂ ਸਰ, ਇਹ ਗੱਲ ਨੋਟ ਕਰ ਲਿਓ। ਇਹ ਸ਼ਰਾਬ ਵੇਚਣ ਵਾਲੇ ਕਿਸੇ ਦੇ ਮਿੱਤ ਨਹੀਂ ਗੇ। ਇਹ ਜਿਹਦੀ ਪੰਚਾਇਤ ਬਣਦੀ ਉਹਦੇ ਬੂਹੇ ਗਾੜੀ ਬਹਿ ਜਾਂਦੇ ਆ, ਮੇਰੇ ਕੋਲ ਹੀ ਆਉਂਦੇ ਆ ਕਿ ਸਰ ਚਾਰ ਬੋਲਾਂ ਵੇਚ ਲਈਏ ਜੀ। ਮੈਂ ਕਿਹਾ ਸਰ ਉਹ ਸਿੱਧਾ ਰਾਹ ਜਾਂਦਾ ਨਹਿਰ ਨੂੰ, ਨੀਵੇਂ ਨੀਵੇਂ ਉਹਨੂੰ ਚੱਲ ਜਾਓ, ਆਪਾਂ ਤਾਂ ਕਿਸੇ ਅਫਸਰ ਨੂੰ ਨਹੀਂ ਕਹਿਣਾ, ਆ ਥਾਣੇਦਾਰ ਖਲੋਤੇ ਸਾਰੇ, ਇਹਨਾਂ ਨੂੰ ਕਦੀ ਨਹੀਂ ਕਿਹਾ ਗਿਆ ਬੰਦੇ ਨੂੰ ਛੱਡ ਦਿਓ, ਉਹਨਾਂ ਨੂੰ ਕਿਹਾ ਕਿ ਨਸ਼ੇ ਵਾਲੇ ਬੰਦੇ ਨੂੰ ਚਾਹੇ ਕਿਸੇ ਕੋਈ ਸ਼ਰਾਬ ਫੜਦੇ ਹੋ, ਚਾਹੇ ਕਿੰਨੇ ਬੰਦੇ ਮਰ ਗਏ, ਤੁਹਾਨੂੰ ਪਤਾ ਨਾ ਕਿੰਨੇ ਮਰ ਗਏ ਆਪਣੇ, ਆਪਾਂ ਨੂੰ ਪਤਾ ਨਸ਼ੇ ਨਾਲ ਕਿੰਨੇ ਮੁੰਡੇ ਮਰ ਗਏ। ਹੁਣ ਹੀ ਆਪਾਂ ਕਰੀਏ ਯਾਰ, ਆਹ ਰਹਿ ਗਏ ਆਪਾਂ ਵੱਡੀ ਉਮਰ ਵਾਲੇ ਆ, ਤੇ ਜੇ ਮੁੰਡੇ ਨਸ਼ਿਆਂ ਨਾਲ ਮਰ ਗਏ ਤਾਂ ਸਾਡੇ ਐਮਐਲਏ ਬਣਨ ਦਾ ਫਾਇਦਾ ਕੀ ਹੋਇਆ, ਸਾਡੇ ਸਰਪੰਚ ਬਣਨ ਦਾ ਕੀ ਫਾਇਦਾ ਹੋਇਆ? ਆਪਾਂ ਕਾਹਦੇ ਮੋਹਤਬਰ ਜੇ ਪਿੰਡ ਤੋਂ ਨਸ਼ੇ ਨਹੀਂ ਬੰਦ ਕਰ ਸਕਦੇ। ਸੋ ਮੇਰੀ ਤੁਹਾਨੂੰ ਇਹੀ ਬੇਨਤੀ ਹੈ। ਸੋ ਮੈਂ ਤੁਹਾਨੂੰ ਅਖੀਰ 'ਚ ਇਹੀ ਕਹਿਣਾ ਚਾਹੂੰਗਾ ਕਿ ਜਿੱਥੇ ਮੈਂ ਪਹੁੰਚਿਆ ਇਹ ਯਾਦ ਰੱਖਿਓ, ਇਹ ਮੇਰਾ ਪਿੰਡ ਹੈ, ਮੇਰੇ ਦਾਦੇ ਦਾ, ਮੇਰੇ ਪੜਦਾਦੇ ਦਾ, ਮੇਰੇ ਪਿਓ ਦਾ, ਮੇਰੇ ਵੱਡੇ ਭਾਈ ਦਾ। ਇਸ ਪਿੰਡ ਲਈ ਤੁਸੀਂ ਮੇਰਾ ਖੂਨ ਮੰਗ ਲੋਗੇ ਨਾ, ਮੇਰੀ ਜਾਨ ਮੰਗ ਲੋਗੇ ਕਿ ਸਰ ਤੁਹਾਡੀ ਜਾਨ ਚਾਹੀਦੀ ਆ, ਕੁਲਦੀਪ ਧਾਲੀਵਾਲ ਉਹ ਜਾਨ ਵੀ ਦੇ ਦੂਗਾ ਪਿੰਡ ਦੇ ਲਈ। ਆਪਣਾ ਪਿੰਡ ਜਿਹੜਾ ਇਹਦਾ ਨਾਮ ਉੱਚਾ ਕਰਨਾ। ਆਪਾਂ ਅੱਗੇ ਵੀ ਕੀਤਾ, ਮੇਲੇ ਲਾ ਲਾ ਕੀਤਾ, ਇੰਨਾ ਵਧੀਆ ਸਕੂਲ ਬਣਿਆ, ਹੁਣ ਸਾਰੇ ਪਿੰਡ ਦੇ ਬੱਚੇ ਪੜ੍ਹਦੇ ਆ, ਸੜਕਾਂ ਬਣਾਈਆਂ, ਸਟੇਡੀਅਮ ਬਲਬੀਰ ਉਹਨਾਂ ਵਿੱਚ ਕੀਤਾ, ਸਟੇਡੀਅਮ ਬਣਿਆ। ਚਲੋ ਜੇ ਤੁਸੀਂ ਕਹਿੰਦੇ ਹੋ ਉਹ ਤੁਹਾਡਾ ਫੈਸਲਾ, ਮੈਂ ਤਾਂ ਪੈਸੇ ਦੇਣੇ ਆ, ਮੇਰੇ ਕੋਲ ਲੈ ਲਿਓ, ਪਰ ਫੈਸਲਾ ਸਰਪੰਚ ਸਾਹਿਬ ਨੇ ਤੇ ਇਹ ਦੋ ਬੱਚੇ ਦੋ ਪਾਸੋਂ ਕੀ ਪੱਤੀ ਨੇ ਕਰਨਾ। ਸੋ ਜਿੰਨੀਆਂ ਗੱਲਾਂ ਬੰਬ ਸਾਹਿਬ ਨੇ ਕਹੀਆਂ ਉਹ ਵੀ ਪੂਰੀਆਂ ਕਰ ਦਿਆਂਗੇ। ਇੱਕ ਵਾਲੀਬਾਲ ਵਾਲੇ ਬੋਲ ਕੇ ਗਏ ਆ ਇਹ, ਕਿਉਂਕਿ ਇਹ ਬਲਬੀਰ ਹੋਣਾ ਤੋਂ ਸ਼ਾਇਦ ਪਹਿਲਾਂ ਸੀ, ਇਹ ਮਤਾ ਪਾ ਕੇ ਹੀ ਜ਼ਮੀਨ ਦਿੱਤੀ ਆ, ਮਤਲਬ ਜਿਹੜੀ ਸੈਂਟਰ ਗਵਰਨਮੈਂਟ ਨੂੰ ਆ, ਜਿਹੜੀ ਟੈਲੀਫੋਨ ਮਹਿਕਮੇ ਨੂੰ। ਇਹ ਹੁਣ ਉਹਨਾਂ ਨੂੰ ਪੁੱਛਣਾ ਪਊਗਾ ਕਿ ਇਹਨੂੰ ਆਪਾਂ ਢਾਹ ਸਕਦੇ ਕਿ ਨਹੀਂ ਢਾਹ ਸਕਦੇ। ਮੈਂ ਜੀਐਮ ਨਾਲ ਗੱਲ ਕਰੂੰਗਾ ਤੇ ਵੱਡੇ ਅਧਿਕਾਰੀ ਨਾਲ ਗੱਲ ਕਰੂੰਗਾ ਕਿ ਇਹਨੂੰ ਢਾਹ ਕੇ ਥਾਂ ਸਾਨੂੰ ਦੇ ਦਿਓ, ਕਿਉਂਕਿ ਇਹ ਇਹ ਥੋੜਾ ਜਿਹਾ ਸੈਂਟਰ ਸਰਕਾਰ ਨਾਲ, ਪਰ ਆਪਾਂ ਕੋਸ਼ਿਸ਼ ਕਰ ਲੈਂਦੇ ਹਾਂ। ਜਿਹੜਾ ਸਕੂਲ ਕਿਹਾ ਉਹ ਵੀ ਬਹੁਤ ਵਧੀਆ, ਸਰਪੰਚ ਸਾਹਿਬ ਵੀ ਕਹਿੰਦੇ ਆ। ਇਹ ਬੈਠ ਜਾਓ ਤੁਸੀਂ, ਬੈਠ ਕੇ ਜੇ ਬਾਅਦ ਜਦੋਂ ਕਹੋਗੇ ਮੈਂ ਆ ਜਾਊਂਗਾ, ਬੈਠ ਕੇ ਤੁਸੀਂ ਤੈਅ ਕਰ ਲਓ। ਉਹ ਸਕੂਲ ਰੱਖਣਾ ਉਹ ਰੱਖ ਲਾਂਗੇ, ਇਹ ਰੱਖਣਾ ਇਹ ਰੱਖਣਾ, ਕੋਈ ਗੱਲ ਨਹੀਂ, ਇੱਕ ਸਕੂਲ ਕਰ ਦਿਆਂਗੇ ਜੀ, ਕੋਈ ਚੱਕਰ ਨਹੀਂ। ਸਰ ਜੋ ਮੰਗੋਗੇ ਤੁਹਾਨੂੰ ਉਹੀ ਮਿਲ ਜੂਗਾ। ਬਸ ਬੇਨਤੀ ਹੈ ਜੇ ਇਕੱਠੇ ਰਹੋ, ਇਕੱਠੇ ਰਹੋ ਤੇ ਤਰੱਕੀ ਕਰੋ। ਜਦੋਂ ਵੋਟਾਂ ਆਈਆਂ ਫਿਰ ਅੱਧੀ ਅੱਧੀ ਰਾਤ ਗਲੀਆਂ 'ਚ, ਹਨੇਰੇ ਗਲੀਆਂ 'ਚ ਬੜੇ, ਫਿਰ ਉਦੋਂ ਬੜੀ ਸਰਗਰਮੀ ਹੁੰਦੀ ਆਪਣੀ, ਪਰ ਹੁਣ ਉਹ ਕੰਮ ਹੈ ਨਹੀਂ। ਹੁਣ ਆਪਾਂ ਪਿੰਡ ਦੀ ਸੋਚੀਏ। ਮੇਰੇ ਵਾਲਾ ਟਾਈਮ ਜਿਹੜਾ ਤੁਸੀਂ ਪਿੰਡ ਲਈ ਲਾ ਲਓ, ਮੈਨੂੰ ਤੁਸੀਂ ਆਪ ਦੇ ਆਗੂ ਨਹੀਂ ਸਮਝਣਾ, ਮੈਨੂੰ ਇਹ ਨਹੀਂ ਸਮਝਣਾ ਕਿ ਮੈਂ ਆਪ ਦਾ ਲੀਡਰ ਹਾਂ ਜਾਂ ਕੁਛ ਵੀ ਹਾਂ, ਉਹ ਹੈਗਾ ਬਾਹਰਲਿਆਂ ਲਈ ਹੈ। ਮੈਨੂੰ ਇਹ ਸਮਝਣਾ ਕਿ ਸਾਡੇ ਪਿੰਡ ਦਾ ਬੰਦਾ, ਸਾਡੇ ਪਿੰਡ ਦਾ ਮੁੰਡਾ ਕੁਲਦੀਪ ਸਾਡਾ, ਜੋ ਤੁਸੀਂ ਕਹੋਗੇ ਉਹੀ ਕਰ ਦਿਆਂਗੇ। ਬਸ ਇਹੀ ਤੁਹਾਨੂੰ ਬੇਨਤੀਆਂ ਕਰਨੀਆਂ ਸੀ, ਤਗੜੇ ਹੋਈਏ। ਅੱਜ ਦਾ ਜਿਹੜਾ ਤੁਸੀਂ ਇਜਲਾਸ ਗ੍ਰਾਮ ਪੰਚਾਇਤ ਨੇ, ਸਰਪੰਚ ਸਾਹਿਬ ਨੇ, ਸਾਰੇ ਮੈਂਬਰਾਂ ਨੇ ਕੀਤਾ, ਇਹ ਬਹੁਤ ਵਧੀਆ ਕੀਤਾ। ਦੇਖ ਲਓ ਤੁਸੀਂ, ਅੱਜ ਹੀ ਆਪਾਂ ਹਮਲਾ ਮਾਰਿਆ ਨਾ, ਆਪਾਂ ਸਾਰੇ ਵਿਚਾਰਾਂ ਵਾਲੇ ਇਕੱਠੇ ਹੋ ਗਏ, ਆਪਾਂ ਇਕੱਠੇ ਹੋ ਗਏ। ਕੀ ਹੋਇਆ ਜੇ ਆਪਾਂ ਇਕੱਠੇ ਹੋ ਗਏ ਤਾਂ ਕਿੱਡੀ ਗੱਲ ਆ ਯਾਰ, ਆਪਣੇ ਹੋਰ ਕਈ ਮਤਭੇਦ ਹੋਣਗੇ, ਕੋਈ ਗੱਲ ਨਹੀਂ, ਪਰ ਪਿੰਡ ਦੇ ਹਿੱਤ ਲਈ ਤੁਸੀਂ ਇਕੱਠੇ ਹੋਏ ਹੋ। ਪਹਿਲੀ ਗੱਲ ਤਾਂ ਤੁਸੀਂ ਸਭ ਵਧਾਈ ਦੇ ਪਾਤਰ ਹੋ, ਸਰਪੰਚ ਸਾਹਿਬ ਵੀ ਵਧਾਈ ਦੇ ਪਾਤਰ ਨੇ, ਪੰਚਾਇਤ ਸਾਰੀ ਵਧਾਈ ਦੀ ਪਾਤਰ ਹੈ, ਸਾਡੇ ਬੀਡੀਓ ਸਾਹਿਬ, ਸੈਕਟਰੀ ਸਾਹਿਬ, ਸਾਰੇ ਤੁਸੀਂ ਵਧਾਈ ਦੇ ਪਾਤਰ ਹੋ ਕਿ ਅੱਜ ਤੁਸੀਂ ਸਾਰੇ ਜਨਾਇਕ ਹੋਏ ਜੋ, ਇਕੱਠੇ ਹੋਏ ਜੋ, ਐਦਾਂ ਹੀ ਇਕੱਠੇ ਰਹੋ ਸਰ। ਜਦੋਂ ਕੋਈ ਮਸਲਾ ਆਉਂਦਾ ਐਦਾਂ ਹੀ ਇਕੱਠੇ ਹੋ ਜਾ ਕਰੋ। ਪੰਚਾਇਤ ਆਪਣੇ ਥਾਂ। ਇਹ ਸੈਕਟਰੀ ਸਾਹਿਬ ਇੱਕ ਮਿੰਟ, ਗ੍ਰਾਮ ਸਭਾ ਦਾ ਜਿਹੜਾ ਇਜਲਾਸ ਹੈ, ਉਹ ਤੁਹਾਨੂੰ ਪਤਾ, ਸੈਕਟਰੀ ਸਾਹਿਬ ਤੁਹਾਨੂੰ ਦੱਸਣਗੇ, ਅਸੀਂ ਪਿੰਡ ਦੇ ਵਿਕਾਸ ਲਈ ਕਮੇਟੀ ਵੀ ਬਣਾ ਸਕਦੇ ਹਾਂ, ਅਸੀਂ ਪਿੰਡ ਦੇ ਖੇਡਾਂ ਲਈ ਕਮੇਟੀ ਬਣਾ ਸਕਦੇ ਹਾਂ, ਅਸੀਂ ਪਿੰਡ 'ਚ ਨਸ਼ਿਆਂ ਦੇ ਖਿਲਾਫ ਕਮੇਟੀ ਬਣਾ ਸਕਦੇ ਹਾਂ, ਅਸੀਂ ਪਿੰਡ ਦੀਆਂ ਦੂਜੀਆਂ ਸਮਾਜਿਕ ਬੁਰਾਈਆਂ ਦੇ ਖਿਲਾਫ ਇਹ ਜਿਹੜੀ ਗ੍ਰਾਮ ਸਭਾ ਇਹ ਆਪਣੀ ਕਮੇਟੀ ਚੁਣ ਸਕਦੀ ਆ। ਜਿੱਦਾਂ ਮੁੰਡੇ ਆਪਣੇ ਵਾਲੀਬਾਲ ਖੇਡਦੇ ਆ, ਕੋਈ ਕ੍ਰਿਕਟ ਖੇਡਦਾ, ਇਹਨਾਂ ਨੂੰ ਨਾਲ ਲਾਓ, ਜਿਹਨੂੰ ਮਰਜ਼ੀ ਲਾਓ, ਆਪਣੀਆਂ ਕਮੇਟੀਆਂ ਬਣਾ ਕੇ ਛੋਟੀਆਂ ਛੋਟੀਆਂ ਆਪਣੇ ਪਿੰਡ ਦਾ ਵਧੀਆ ਕੰਮ ਬਣਾ ਸਕਦੇ ਆ। ਨਹੀਂ ਪਤਾ ਨਾ ਤੁਹਾਨੂੰ, ਧਾਰਾ ਦੇ ਵਿੱਚ ਲਿਖਿਆ ਕਿ ਗ੍ਰਾਮ ਸਭਾ ਨੂੰ ਕੀ ਕੀ ਅਧਿਕਾਰ ਹੈ। ਤੁਸੀਂ ਉੱਪਰ ਹੋ, ਸਭ ਤੋਂ ਉੱਪਰ ਹੋ। ਤਿੰਨ ਜਿਹੜੀਆਂ ਲੋਕ ਸਭਾ, ਵਿਧਾਨ ਸਭਾ ਤੇ ਗ੍ਰਾਮ ਸਭਾ, ਇਹ ਤਿੰਨ ਸਭਾ ਨੇ ਹਿੰਦੁਸਤਾਨ ਦਾ ਕਾਨੂੰਨ ਪੜ੍ਹਿਆ ਕਰੋ। ਇਹ ਜੋ ਤੁਸੀਂ ਤੈਅ ਕਰ ਦੋਗੇ, ਨਾ ਸਰਪੰਚ ਦੇ ਵੱਸ ਦੀ ਗੱਲ ਜੇ, ਨਾ ਮੇਰੇ ਵੱਸ ਦੀ ਗੱਲ ਜੇ, ਨਾ ਬੀਡੀਓ ਦੇ ਵੱਸ ਦੀ ਗੱਲ ਹੈ। ਜੋ ਗ੍ਰਾਮ ਸਭਾ ਤੈਅ ਕਰ ਦੂਗੀ, ਉਹ ਚੀਜ਼ ਅਮਲ ਦੇ ਵਿੱਚ ਲਾਗੂ ਕਰਨੀ ਪਊਗੀ। ਸੋ ਤੁਸੀਂ ਆਪਣੀ ਵਧੀਆ ਜੀ ਜਿਹੜੀ ਤੁਹਾਨੂੰ ਬੇਨਤੀ ਹੈ ਕਿ ਪਿੰਡ ਲਈ ਇੱਕ ਵਿਕਾਸ ਕਮੇਟੀ ਬਣਾਓ। ਜੋ ਤੁਸੀਂ ਕਹੋਗੇ ਜੀ, ਉਹ ਵਿਕਾਸ ਸ਼ੁਰੂ ਕਰ ਦਿਓ ਇੱਥੇ। ਜੋ ਵੀ ਸਰਪੰਚ ਸਾਹਿਬ ਕਹਿੰਦੇ ਆ, ਜਿਹੜਾ ਜਿਹੜਾ ਕੰਮ ਹੋਣ ਵਾਲਾ, ਛੱਪੜ ਵਾਲਾ ਸਭ ਤੋਂ ਪਹਿਲਾਂ, ਕਿਉਂਕਿ ਮੀਂਹਾਂ ਦਾ ਮੌਸਮ ਸ਼ੁਰੂ ਹੋ ਗਿਆ, ਮੁੜ ਕੇ ਪਾਣੀ ਜਿਹੜਾ ਖਲੋਊਗਾ, ਪਿੰਡ 'ਚ ਗੰਦ ਪਊਗਾ। ਸੋ ਮੈਂ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦੀ ਹਾਂ। ਸਰ ਮੰਤਰੀ ਨਾ ਕਿਹਾ ਕਰੋ, ਕੁਲਦੀਪ ਸ਼ਬਦ ਹੀ ਕਹੋ। ਤੁਹਾਡੇ ਲਈ ਮੈਂ ਕੁਲਦੀਪ ਹੀ ਬਣਿਆ ਦਾ, ਇਹ ਬਾਬੇ ਦੀ ਬਹੁਤ ਵੱਡੀ ਕਿਰਪਾ। ਮੈਂ ਕੁਲਦੀਪ ਹੀ ਰਹਿਣਾ ਚਾਹੁੰਦਾ, ਕਿਉਂਕਿ ਰੁਤਬੇ ਆਉਂਦੇ ਜਾਂਦੇ ਰਹਿੰਦੇ ਆ। ਬੰਦਾ ਆਪਣੀ ਔਕਾਤ 'ਚ ਰਵੇ, ਬੰਦਾ ਧਰਤੀ ਨਾਲ ਜੁੜਿਆ ਰਵੇ। ਮੈਂ ਆਪਣੀ ਔਕਾਤ 'ਚ ਆ, ਮੈਂ ਹਰਬੰਸੋ ਦਾ ਮੁੰਡਾ, ਪੰਜ ਕਿੱਲੇ ਜ਼ਮੀਨ ਆ, ਮੈਂ ਧਰਤੀ ਨਾਲ ਜੁੜਿਆ ਮਨੁੱਖ ਆ। ਇਸ ਕਰਕੇ ਜਦੋਂ ਤੁਸੀਂ ਸੰਬੋਧਨ ਕਰਨਾ ਜੰਡਿਆਲਾ ਵਾਲਿਆਂ ਨੇ, ਮੰਤਰੀ ਕਹਿਣ ਦੀ ਕੋਈ ਲੋੜ ਨਹੀਂ, ਆਪਣਾ ਕੁਲਦੀਪ ਹੀ ਕਹਿਣਾ, ਬਸ ਇਹੀ ਤੁਹਾਨੂੰ ਬੇਨਤੀ।